ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਆਪਾਂ ਦੋ ਭਾਗਾਂ ਵਿੱਚ ਵਿਚਾਰਿਆ ਸੀ। ਕੱਲ੍ਹ ਦੇ ਦਿਹਾੜੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਵਿਆਖਿਆ ਕਰਨ ਕਰਕੇ ਤੀਸਰਾ ਭਾਗ ਜਿਹੜਾ ਹੈ ਉਹਦੀ ਆਪਾਂ ਅੱਜ ਵਿਚਾਰ ਕਰਾਂਗੇ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਉਹ ਮਹਾਨ ਹਸਤੀ ਹਨ ਜਿਨ੍ਹਾਂ ਦੇ ਪਰਥਾਏ ਪੰਚਮ ਪਾਤਸ਼ਾਹ ਜੀ ਆਖਦੇ ਹਨ, ਚਾਰ ਗੁਰ ਸੇਵਾ ਕੀਓ ਪਾਇਓ ਪਰਮ ਨਿਧਾਨ, ਸੇਵਕ ਕੀਏ ਬਸਤ ਹੈ ਸ੍ਰੀ ਮੁਖ ਕੀਓ ਵਖਿਆਨ। ਕਹਿੰਦੇ ਸਾਡੇ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਨੇ ਚਾਰ ਗੁਰੂ ਸਾਹਿਬਾਨ ਦੀ ਸੇਵਾ ਕਰਕੇ ਮਹਾਨ ਪਦਵੀ ਨੂੰ ਪ੍ਰਾਪਤ ਕੀਤਾ ਹੈ। ਸੋ ਉਸ ਮਹਾਪੁਰਸ਼ ਜੋ ਸਭ ਤੋਂ ਪਹਿਲੇ ਗ੍ਰੰਥੀ ਹੋਏ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ 6 ਗੁਰੂ ਸਾਹਿਬ ਤੱਕ ਦੂਸਰੇ ਪਾਤਸ਼ਾਹ ਤੋਂ ਲੈ ਕੇ ਤੇ ਛੇਵੇਂ ਗੁਰੂ ਤੱਕ ਜਿਨ੍ਹਾਂ ਨੇ ਗੁਰਤਾ ਗੱਦੀ ਦੀ ਰਸਮ ਆਪਣੇ ਹੱਥੀਂ ਅਦਾ ਕੀਤੀ, ਜਿਹਨੂੰ ਗੁਰਤਾ ਗੱਦੀ ਦਾ ਤਿਲਕ ਵੀ ਆਖ ਦਿੰਦੇ ਹਨ, ਕਿ ਬਾਬਾ ਬੁੱਢਾ ਸਾਹਿਬ ਨੂੰ ਸੁਭਾਗ ਪ੍ਰਾਪਤ ਹੋਇਆ। ਉਹਨਾਂ ਮਹਾਂਪੁਰਸ਼ਾਂ ਦੇ ਜੀਵਨ ਦੀ ਕਥਾ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ ਰਸਨਾ ਪਵਿੱਤਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜਿਹੜੇ 98 ਸਾਲ ਦੀ ਸੰਸਾਰੀ ਆਯੂ 'ਚ ਗ੍ਰੰਥੀ ਬਣਦੇ ਹਨ, 125 ਸਾਲ 6 ਮਹੀਨੇ 13 ਦਿਨ ਕੁਝ ਬਾਬਾ ਜੀ ਦੀ ਆਰਜ਼ੂ ਹੈ, ਇਤਿਹਾਸਕਾਰਾਂ ਨੇ ਲਿਖਿਆ ਹੈ। ਅੱਜ ਉਹ ਸਮਾਂ ਵੀ ਆ ਗਿਆ ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਭੁਝੰਗੀ ਭਾਈ ਭਾਨਾ ਜੀ ਆ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਨ, ਸਤਿਗੁਰੂ ਜੀਓ, ਜਿੱਥੇ ਬਾਪੂ ਨੇ ਗੁਰੂਆਂ ਦੀ ਸੇਵਾ ਕੀਤੀ ਹੈ ਉੱਥੇ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਬਾਪੂ ਦੀ ਸੇਵਾ ਕਰਕੇ ਆਪਣਾ ਪੁੱਤਰ ਹੋਣ ਦਾ ਫਰਜ਼ ਅਦਾ ਕਰ ਸਕੀਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਬਾਬਾ ਜੀਓ, ਹੁਣ ਕੁਝ ਸਮੇਂ ਵਾਸਤੇ ਆਪ ਆਪਣੇ ਗ੍ਰਹਿ ਘਰ ਪਰਿਵਾਰ ਦੇ ਵਿੱਚ ਜਾਓ, ਪਰਿਵਾਰ ਨੂੰ, ਇਲਾਕੇ ਨੂੰ ਵੀ ਤਾਰਨਾ ਕਰੋ। ਤੁਹਾਡੇ ਪਰਿਵਾਰ ਚਾਹੁੰਦਾ ਕਿ ਆਪਾਂ ਬਾਪੂ ਦੀ ਸੇਵਾ ਕਰੀਏ। ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕੇ ਖੜੇ ਹੋ ਗਏ, ਸਤਿਗੁਰੂ ਜੀਓ, ਮੈਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਕਿਵੇਂ ਰਹਾਂਗਾ? ਜਦੋਂ ਮੇਰਾ ਆਪ ਜੀ ਦੇ ਦਰਸ਼ਨ ਕਰਨ ਨੂੰ ਚਿੱਤ ਕਰੇਗਾ, ਉਦੋਂ ਮੈਂ ਕੀ ਕਰਾਂਗਾ? ਮਹਾਰਾਜ ਆਖਦੇ, ਬਾਬਾ ਜੀ ਸੁਨੇਹਾ ਭੇਜ ਦਿਓ, ਅਸੀਂ ਆ ਕੇ ਮਿਲ ਜਾਇਆ ਕਰਾਂਗੇ। ਕਹਿੰਦੇ, ਨਹੀਂ ਮਹਾਰਾਜ, ਸਿੱਖ ਦਾ ਫਰਜ਼ ਬਣਦਾ ਹੈ ਗੁਰੂ ਦੇ ਦਰਸ਼ਨਾਂ ਨੂੰ ਚੱਲ ਕੇ ਆਪ ਆਉਣਾ। ਸਤਿਗੁਰ ਮਹਾਰਾਜ ਜੀ ਨੇ ਨਾਲ ਸੇਵਾਦਾਰ ਭੇਜੇ ਤੇ ਇੱਕ ਪਾਲਕੀ ਭੇਜੀ ਕਿ ਬਾਬਾ ਜੀ ਹੁਣ ਬਿਰਧ ਸਰੀਰ ਹੈ, ਜਦੋਂ ਆਪ ਜੀ ਨੇ ਆਉਣਾ ਹੋਵੇ ਪਾਲਕੀ 'ਚ ਬੈਠ ਕੇ ਆ ਜਾਇਆ ਕਰਿਓ, ਸੇਵਾਦਾਰ ਆਪ ਜੀ ਦੀ ਸੇਵਾ 'ਚ ਰਹਿਣਗੇ। ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਚਿੱਤ ਕੀਤਾ ਕਿ ਮੀਰੀ ਪੀਰੀ ਦੇ ਸ਼ਹਿਨਸ਼ਾਹ ਦੀ ਦਰਸ਼ਨ ਕੀਤੇ ਜਾਣ। ਪਾਲਕੀ ਵਿੱਚ ਬੈਠੇ, ਪਾਲਕੀ ਸੇਵਾਦਾਰਾਂ ਨੇ ਚੁੱਕੀ ਤੇ ਚੱਲ ਰਹੇ ਆ। ਇੱਧਰ ਮੀਰੀ ਪੀਰੀ ਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਘੋੜੇ ਤੇ ਸਵਾਰ ਹੋਏ ਅਗਲਵੰਡੀ ਜਾ ਪਹੁੰਚੇ। ਦੂਰ ਰੁੱਖ ਨਾਲ ਘੋੜਾ ਬੰਨ੍ਹ ਕੇ ਨਾ ਇਸ਼ਾਰਾ ਕੀਤਾ ਗੁਰਸਿੱਖਾਂ ਨੂੰ ਕਿ ਦੱਸਿਓ ਨਾ ਬਾਬਾ ਜੀ ਨੂੰ ਕਿ ਅਸੀਂ ਆ ਗਏ ਹਾਂ। ਆ ਕੇ ਪਾਲਕੀ ਨੂੰ ਮੋਢਾ ਲਾਉਣ ਲੱਗੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ। ਮੈਂ ਕਹਿੰਦਾ ਕਿੰਨਾ ਪਿਆਰ ਸੀ ਸਤਿਗੁਰਾਂ ਦਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਨਾਲ। ਉਹ ਕਿੰਨਾ ਸਤਿਕਾਰ ਕਰਦੇ ਸੀ ਸਤਿਗੁਰ ਬਾਬਾ ਜੀ ਦਾ। ਬਾਬਾ ਜੀ ਅੰਦਰੋਂ ਇੱਕਦਮ ਬੋਲ ਪਏ, ਸਤਿਗੁਰ ਮੈਂ ਛਾਲ ਮਾਰ ਦੇਣੀ ਜੇ ਪਾਲਕੀ ਚੋਂ। ਸਤਿਗੁਰ ਇਹ ਕੀ ਕਰ ਰਹੇ ਜੀ ਮਹਾਰਾਜ? ਥੱਲੇ ਰੱਖੋ ਪਾਲਕੀ, ਥੱਲੇ ਰੱਖੋ, ਬਾਬਾ ਜੀ ਕਹਿਣ ਲੱਗੇ। ਪਾਲਕੀ ਥੱਲੇ ਰੱਖੀ, ਮਿਲਾਪ ਹੋਇਆ। ਸਤਿਗੁਰ ਆਖਦੇ, ਬਾਬਾ ਜੀ ਉਹ ਤੁਹਾਨੂੰ ਕਿਵੇਂ ਪਤਾ ਲੱਗਿਆ ਅਸੀਂ ਆ ਗਏ? ਅਸੀਂ ਤੇ ਇਸ਼ਾਰਾ ਕੀਤਾ, ਦੱਸਿਓ ਨਾ। ਮਹਾਰਾਜ ਤੁਸੀਂ ਤੇ ਪਹਿਲੇ ਜਾਮੇ 'ਚ ਆਖਿਆ ਸੀ ਬੁੱਢਾ ਤੈਥੋਂ ਓਹਲੇ ਕਦੇ ਨਾ ਹੋਸੀ, ਬੁੱਢਿਆ ਤੇਥੋਂ ਓਹਲੇ ਕਦੇ ਨਹੀਂ ਹੋਵਾਂਗਾ। ਜਦੋਂ ਤੁਸੀਂ ਤਖਤ ਤੋਂ ਉੱਠ ਕੇ ਤੁਰੇ ਸੀ ਸਾਨੂੰ ਤੇ ਉਦੋਂ ਹੀ ਪਤਾ ਲੱਗ ਗਿਆ ਸੀ ਤੁਸੀਂ ਆ ਗਏ, ਕਿਉਂਕਿ ਬਖਸ਼ਿਸ਼ਾਂ ਤੁਸੀਂ ਕੀਤੀਆਂ ਸਾਡੇ ਤੇ। ਅੱਜ ਉਹ ਸਮਾਂ ਇੱਕ ਵਾਰ ਆਇਆ ਜਦੋਂ ਪਾਲਕੀ ਨੂੰ ਮੋਢਾ ਲਾਉਣ ਲੱਗੇ, ਨਹੀਂ ਲਾਉਣ ਦਿੱਤਾ। ਪਰ ਉਹ ਵੀ ਸਮਾਂ ਆਇਆ ਜਿਹੜਾ ਸਾਰਿਆਂ ਤੇ ਆਉਂਦਾ ਹੈ, ਸੰਸਾਰ ਤੋਂ ਕੂਚ ਕਰਨਾ ਹੁੰਦਾ। ਅੱਜ ਇੱਕ ਸ਼ਾਹੂਕਾਰ ਕੋਲ ਸੁਨੇਹਾ ਘੱਲਿਆ, ਮੇਰੇ ਸਤਿਗੁਰਾਂ ਨੂੰ ਆਖਿਓ ਜਾ ਕੇ ਤੁਹਾਡਾ ਬੁੱਢਾ ਯਾਦ ਕਰਦਾ। ਜਦੋਂ ਜਾ ਕੇ ਦੱਸਿਆ ਕਿ ਮਹਾਰਾਜ ਬਾਬਾ ਬੁੱਢਾ ਸਾਹਿਬ ਯਾਦ ਕਰਦੇ ਆ, ਮੀਰੀ ਪੀਰੀ ਦੇ ਸ਼ਹਿਨਸ਼ਾਹ ਪਹੁੰਚੇ ਜਾ ਕੇ ਬਾਬਾ ਜੀ ਦੇ ਗ੍ਰਹਿ ਵਿਖੇ, ਸ਼ਾਮ ਦਾ ਸਮਾਂ ਸੀ।
ਆਖਦੇ, ਮਹਾਰਾਜ, ਸਮਾਂ ਆ ਗਿਆ ਸੰਸਾਰ ਤੋਂ ਕੂਚ ਕਰਨ ਦਾ। ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਇਹ ਤੁਹਾਡਾ ਬੁੱਢਾ ਕਿਵੇਂ ਕੂਚ ਕਰ ਸਕਦਾ? ਸਾਰੀ ਰਾਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਐਵੇਂ ਆਹਮਣੇ ਸਾਹਮਣੇ ਬੈਠੇ ਰਹੇ, ਇੱਕ ਦੂਜੇ ਵੱਲ ਮੂੰਹ ਕਰਕੇ, ਜਿਵੇਂ ਆਪਾਂ ਵਾਰਤਾਲਾਪ ਕਰਦੇ ਹਾਂ। ਤੇ ਬੜੇ ਪਿਆਰ ਤੇ ਵਿਰਾਗ ਚ ਆ ਕੇ ਕਹਿਣ, ਗੁਰੂ ਨਾਨਕ ਸਾਹਿਬ ਨਾਲ ਬਿਤਾਏ ਹੋਏ ਪਲ ਜਿਹੜੇ ਉਹ ਸੁਣਾਓ। ਫਿਰ ਕਹਿਣ, ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸਮਾਂ ਸੁਣਾਓ, ਗੁਰੂ ਅਮਰਦਾਸ ਪਾਤਸ਼ਾਹ ਦਾ ਸਮਾਂ ਸੁਣਾਓ, ਗੁਰੂ ਰਾਮਦਾਸ ਪਾਤਸ਼ਾਹ ਦਾ। ਫਿਰ ਕਹਿੰਦੇ, ਸਾਡੇ ਪਿਤਾ ਜੀ ਨਾਲ ਬਿਤਾਏ ਪਲ ਉਹ ਵੀ ਦੱਸੋ, ਪੰਚਮ ਪਾਤਸ਼ਾਹ ਨਾਲ। ਇਸ ਤਰ੍ਹਾਂ ਕਰਦਿਆਂ ਸਾਰੀ ਰਾਤ ਗੁਜ਼ਰ ਗਈ। ਅੱਜ ਸਵੇਰ ਹੋ ਗਈ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਪਾਨ ਕੀਤਾ, ਬਾਬਾ ਬੁੱਢਾ ਸਾਹਿਬ ਜੀ ਨੂੰ ਇਸ਼ਨਾਨ ਕਰਾਇਆ, ਬਿਰਧ ਹੋ ਗਏ ਸੀ। ਫਿਰ ਬੈਠ ਗਏ ਆਹਮਣੇ ਸਾਹਮਣੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਤੇ ਬੜੇ ਪਿਆਰ ਨਾਲ ਸਤਿਗੁਰਾਂ ਦੇ ਦੋਵੇਂ ਹੱਥ ਫੜ ਕੇ ਨਾ ਆਪਣੇ ਸਿਰ ਤੇ ਰੱਖ ਲਏ ਤੇ ਕਹਿੰਦੇ, ਮੇਰੇ ਸਤਿਗੁਰਾ, ਇੱਕ ਵਾਰੀ ਕਹਿ ਦਿਓ, ਬੁੱਢਿਆ ਤੈਨੂੰ ਬਖਸ਼ ਲਿਆ। ਕੀ ਆਖਿਆ? ਦੋਵੇਂ ਹੱਥ ਫੜ ਕੇ ਆਪਣੇ ਸਿਰ ਤੇ ਖੜ ਕੇ ਨਾ ਹੱਥ ਦੋਵੇਂ ਉੱਤੋਂ ਹੱਥਾਂ ਨਾਲ ਨੱਪ ਕੇ ਕਹਿੰਦੇ, ਇੱਕ ਵਾਰੀ ਕਹਿ ਦਿਓ, ਬੁੱਢਿਆ ਤੈਨੂੰ ਬਖਸ਼ ਲਿਆ। ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਕਿਹੋ ਜਿਹੀ ਨਿਮਰਤਾ, ਕਿਹੋ ਜਿਹਾ ਜੀਵਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ, ਕਿ ਜਿਹੜੇ ਇੱਕ ਦ੍ਰਿਸ਼ਟੀ ਪਾ ਦੇਣ ਤੇ ਕਈ ਜੀਵਾਂ ਨੂੰ ਤਾਰ ਦਿੰਦੇ ਸੀ, ਜਿਹੜੇ ਕਈ ਵਿਦਵਾਨ ਪੈਦਾ ਕਰਦੇ ਸੀ। ਪਰ ਇੰਨੀ ਨਿਮਰਤਾ ਕਿ ਕਹਿੰਦੇ, ਕਹਿ ਦਿਓ ਕਿ ਬੁੱਢਿਆ ਤੈਨੂੰ ਬਖਸ਼ ਲਿਆ। ਸਤਿਗੁਰਾਂ ਨੇ ਆਖਿਆ ਸੀ ਨਾ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਉ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਬਾਬਾ ਜੀਓ, ਤੁਸੀਂ ਤੇ ਸਾਰਾ ਕੁਛ ਹੀ ਗੁਰੂ ਨਾਨਕ ਸਾਹਿਬ ਦੇ ਖਜ਼ਾਨੇ ਚੋਂ ਲੈ ਲਿਆ, ਪਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਸਾਰਾ ਜੀਵਨ ਇੱਕ ਉਪਦੇਸ਼ਕਾਰੀ ਹੈ। ਜਿੰਨੀ ਗੁਰਬਾਣੀ ਹੈ, ਸਾਰੀ ਉਪਦੇਸ਼ਕਾਰੀ ਹੈ, ਜੀਵਾਂ ਨੂੰ ਉਪਦੇਸ਼ ਦਿੰਦੀ ਹੈ। ਹਰ ਚੀਜ਼ ਦੇ ਵਿੱਚ ਇੱਕ ਮੈਸੇਜ ਸੀ। ਪੰਚਮ ਪਾਤਸ਼ਾਹ ਨੇ ਭੇਜਿਆ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਸਾਹਿਬ ਕੋਲ। ਇੱਕ ਮੈਸੇਜ ਸੀ ਕਿ ਜੇ ਕਿਸੇ ਦਾਤ ਦੀ ਥੁੜ ਲੱਗੇ ਤੇ ਗ੍ਰੰਥੀ ਕੋਲ, ਗੁਰੂ ਕੇ ਵਜ਼ੀਰ ਕੋਲ ਅਰਦਾਸ ਕਰਾਇਓ ਜਾ ਕੇ।
ਫਿਰ ਜੇ ਪੁੱਛਦੇ ਆ ਬਾਬਾ ਬੁੱਢਾ ਸਾਹਿਬ, ਮਹਾਰਾਜ ਅੱਜ ਰਾਤ ਗ੍ਰੰਥ ਕਿੱਥੇ ਰਹੇਗਾ? ਸਤਿਗੁਰ ਆਖਦੇ ਆ, ਭੂਮ ਸੈਨ ਸਭ ਤਹਾਂ ਬਰਾਜੇ, ਸ੍ਰੀ ਗੁਰੂ ਗ੍ਰੰਥ ਮੰਜੀ ਪਰ ਰਾਜੇ। ਮਹਾਰਾਜ ਸਾਡੇ ਵਾਲੇ ਪਲੰਘ ਤੇ ਸੁੱਖ ਆਸਣ ਹੋਏਗਾ। ਹਾਲਾਂਕਿ ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਭਾਵੇਂ ਗੁਰਤਾ ਗੱਦੀ ਨਹੀਂ ਸੀ ਮਿਲੀ, ਪਰ ਬਚਨ ਸਤਿਗੁਰਾਂ ਪਹਿਲਾਂ ਹੀ ਕਰ ਦਿੱਤੇ ਸੀ, ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਚਨ ਤੇ ਸਾਹਿਬਾਂ ਨੇ ਪਹਿਲਾਂ ਹੀ ਕਰ ਦਿੱਤੇ ਸੀ ਨਾ। ਸੋ ਗੁਰਮੁਖ ਪਿਆਰਿਓ, ਫਿਰ ਸਤਿਗੁਰ ਮਹਾਰਾਜ ਪੁੱਛਦੇ ਆ, ਬਾਬਾ ਜੀ ਸਵੇਰੇ ਪ੍ਰਕਾਸ਼ ਕਿੱਥੇ ਕਰਨਾ? ਭਾਵੇਂ ਪਤਾ ਸੀ ਦਰਬਾਰ ਸਾਹਿਬ ਬਣ ਗਿਆ, ਮਹਾਰਾਜ ਤੁਹਾਥੋਂ ਵੱਧ ਕੌਣ ਸਮਝਦਾ ਨਾ, ਅਸੀਂ ਤੁਹਾਨੂੰ ਪੁੱਛਦੇ ਹਾਂ। ਤੇ ਹੱਥ ਜੋੜ ਕੇ ਕਹਿੰਦੇ, ਸ੍ਰੀ ਗ੍ਰੰਥ ਲਾਇਕ ਦਰਬਾਰਾ, ਔਰ ਸਥਾਨ ਨਾ ਕੋਈ ਮਰਾਰਾ, ਸਮ ਜਹਾਜ ਬਣ ਹੈ ਦਰਬਾਰਾ। ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਾਇਕ ਦਰਬਾਰ ਸਾਹਿਬ ਤੋਂ ਸੁੰਦਰ ਸਥਾਨ ਦੁਨੀਆ 'ਚ ਕੋਈ ਨਹੀਂ ਜੇ। ਡਿਠੇ ਸਭੇ ਥਾਉ ਨਹੀਂ ਤੁਧ ਜਿਹਿਆ, ਬੱਧੋ ਪੁਰਖ ਬਿਧਾਤੇ ਤਾਂ ਤੂੰ ਸੋਹਿਆ। ਇਹਦਾ ਭਾਵ ਇੱਕ ਮੈਸੇਜ ਦੇਣਾ ਸੀ, ਤੁਹਾਡੇ ਘਰ 'ਚ ਸਭ ਤੋਂ ਸੁੰਦਰ ਸਥਾਨ ਹੋਵੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਪੂਜਾ ਕਰਨ ਵਾਲਾ ਅਸਥਾਨ ਹੋਵੇ ਘਰ, ਜਿੱਥੇ ਮਹਾਰਾਜ ਪ੍ਰਕਾਸ਼ ਹੋਵੇ, ਭਾਵੇਂ ਪੋਥੀ ਪ੍ਰਕਾਸ਼ ਹੋਵੇ, ਪੋਥੀ ਹੋਵੇ, ਗੁਟਕੇ ਸਾਹਿਬ ਹੋਣ, ਜਿੱਥੇ ਬਹਿ ਕੇ ਪਰਵਰਦਗਾਰ ਦੀ ਜਾਤ ਜੁੜਨਾ, ਸਭ ਤੋਂ ਸੁੰਦਰ ਅਸਥਾਨ ਉਹ ਹੋਣਾ ਚਾਹੀਦਾ ਹੈ। ਅੱਜ ਆਖਦੇ ਹਨ ਕਿ ਕਹਿ ਦੇ ਬੁੱਢਿਆ ਤੈਨੂੰ ਬਖਸ਼ ਲਿਆ। ਫਿਰ ਮਹਾਰਾਜ ਨੇ ਇੱਕ ਜੁਗਤੀ ਦਿੱਤੀ। ਦੇਖੋ, ਜਾਂਦੇ ਜਾਂਦੇ ਵੀ, ਸੰਸਾਰ ਤੋਂ ਕੂਚ ਕਰਦੇ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਸਾਨੂੰ ਇੱਕ ਸੁਨੇਹਾ ਦੇ ਗਏ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਉਤਰੈ। ਮਰਦੇ ਸਮੇਂ ਜੇ ਕੋਈ ਮਾਇਆ ਮਾਇਆ ਕਰਦਾ ਮਰ ਜੇ, ਪੈਸਾ ਪੈਸਾ, ਸੱਪ ਦੀ ਜੂਨੀ 'ਚ ਪੈਂਦਾ। ਆਮ ਕਹਾਵਤ ਵੀ ਹੈ, ਕਹਿੰਦੇ ਬੜਾ ਪੈਸਾ ਪੈਸਾ ਕਰਦਾ, ਇਹ ਸੱਪ ਬਣ ਕੇ ਇਸੇ ਖਜ਼ਾਨੇ ਤੇ ਬੈਠੇਗਾ। ਅੰਤ ਕਾਲ ਜੋ ਲੜਕੈ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਉਤਰੈ। ਕੋਈ ਬੱਚਿਆਂ ਨੂੰ ਯਾਦ ਕਰਦਾ ਮਰ ਜੇ, ਮੇਰੇ ਬੱਚੇ ਰਹਿ ਗਏ, ਮੈਂ ਜਾ ਰਿਹਾ, ਤੇ ਸੂਰੀ ਦੇ ਬੜੇ ਬੱਚੇ ਹੁੰਦੇ, ਉਹਨੂੰ ਸੂਰ ਦੀ ਜੂਨੀ ਬਾਰ-ਬਾਰ ਮਿਲਦੀ ਆ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਿਸਵਾ ਜੋਨ ਵਲ ਵਲ ਉਤਰੈ। ਕਾਮ ਵਾਸਨਾ ਕਰਕੇ ਕੋਈ ਜੀਵਨ ਸਾਥੀ ਨੂੰ ਯਾਦ ਕਰਦਾ ਹੋ, ਮਰਨ ਲੱਗਾ ਮਰ ਜਾਏ, ਬਿਸਵਾ ਦੀ ਜੋਨ ਪ੍ਰਾਪਤ ਹੁੰਦੀ ਹੈ।
ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਮੰਦਰ ਇੱਥੇ ਅਰਥ ਹੈ ਘਰ, ਮਹਿਲ। ਕੋਈ ਮਹਿਲਾਂ ਨੂੰ ਸਿਮਰਨ ਕਰਦਾ ਮਰ ਜੇ, ਮੇਰਾ ਘਰ ਰਹਿ ਗਿਆ, ਮੈਂ ਜਾ ਰਿਹਾ। ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਉਤਰੈ। ਕਹਿੰਦੇ ਫਲਾਨਾ ਬੜਾ ਘਰ ਘਰ ਕਰਦਾ ਹੈ, ਘਰਾਂ 'ਚ, ਉਜੜੇ ਘਰਾਂ 'ਚ ਭੂਤ ਬਣ ਕੇ ਬੈਠੇਗਾ। ਕਈ ਵੀਰ ਕਹਿ ਦਿੰਦੇ ਭੂਤ ਨਹੀਂ ਹੁੰਦੇ, ਜੇ ਹੁੰਦੇ ਨਹੀਂ ਤੇ ਗੁਰਬਾਣੀ ਨੇ ਕਿਉਂ ਆਖਿਆ ਪ੍ਰੇਤ ਜੋਨ ਵਲ ਵਲ ਉਤਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਫਿਰ ਮਹਾਰਾਜ ਅੰਤ ਵਿੱਚ ਕਹਿੰਦੇ ਅੰਤ ਕਾਲ ਜੋ ਨਰਾਇਣ ਸਿਮਰੈ। ਇਹ ਬੜਾ ਔਖਾ ਕੰਮ ਜੀ, ਕੋਈ ਕਹਿ ਦੇ ਕਿ ਮਰਦੇ ਵਕਤ ਵਾਹਿਗੁਰੂ ਕਹਿ ਦਾਂਗਾ। ਅੰਤ ਕਾਲ ਜੋ ਨਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾ ਕੈ ਹਿਰਦੇ ਬਸੈ। ਕਹਿੰਦੇ ਮਰਦੇ ਸਮੇਂ ਕੋਈ ਰੱਬ ਦਾ ਨਾਂ ਲੈਂਦਾ ਮਰ ਜਾਵੇ, ਉਹਨੂੰ ਪਰਮਾਤਮਾ ਦਾ ਹਿਰਦਾ ਮਿਲਦਾ ਵਸਣ ਵਾਸਤੇ। ਕਿੱਡੀ ਵੱਡੀ ਗੱਲ ਹੈ। ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ, ਕਿਨਕਾ ਇੱਕ ਜੇ ਜੀਅ ਬਸਾਵੇ ਤਾਂ ਕੀ ਮਹਿਮਾ ਗਨੀ ਨਾ ਆਵੇ। ਅੱਜ ਇੱਕ ਮੈਸੇਜ ਦੇ ਦਿੱਤਾ, ਜਦੋਂ ਕਿਹਾ ਨਾ ਕਹਿ ਦੇ ਬੁੱਢਿਆ ਤੈਨੂੰ ਬਖਸ਼ ਲਿਆ, ਇਹ ਤੇ ਹੋਰ ਨਾ ਸਾਡੇ ਵਾਸਤੇ ਸੁਨੇਹਾ ਸੀ ਬਾਬਾ ਜੀ ਦਾ ਕਿ ਕਿਵੇਂ ਬਖਸ਼ੇ ਜਾਓਗੇ। ਫਿਰ ਮੀਰੀ ਪੀਰੀ ਦੇ ਸ਼ਹਿਨਸ਼ਾਹ ਕਹਿੰਦੇ ਬਾਬਾ ਜੀ ਓ ਜਪਜੀ ਸਾਹਿਬ ਦਾ ਪਾਠ ਉਵੇਂ ਸੁਣਾਓ ਜਿਵੇਂ ਗੁਰੂ ਨਾਨਕ ਸਾਹਿਬ ਨੂੰ ਸੁਣਾਉਂਦੇ ਹੁੰਦੇ ਸੀ, ਭਿੱਜ ਕੇ ਸੁਣਾਓ। ਬਾਬਾ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਆਹਮਣੇ ਸਾਹਮਣੇ ਬੈਠੇ ਹੋਏ ਆ। ਜਦੋਂ ਪੰਕਤੀਆਂ ਆਈਆਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਇੱਕਦਮ ਸਿਰ ਝੁਕਦਾ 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 ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਗੋਦੀ 'ਚ ਆ ਗਿਆ। ਹੁਣ ਪਹਿਲਾਂ ਆਪ ਹੱਥ ਫੜ ਕੇ ਸਿਰ ਤੇ ਰੱਖ ਕੇ ਕਿਹਾ ਸੀ, ਕਹਿ ਦੇ ਬੁੱਢਿਆ ਤੈਨੂੰ ਬਖਸ਼ ਲਿਆ। ਹੁਣ ਮੀਰੀ ਪੀਰੀ ਦੇ ਸ਼ਹਿਨਸ਼ਾਹ ਨੇ ਦੋਨੋਂ ਹੱਥ ਸਿਰ ਦੇ ਉੱਤੇ ਰੱਖ ਕੇ ਆਖਿਆ, ਵਧਾਈ ਹੋ, ਵਧਾਈ ਹੋ, ਵਧਾਈ ਹੋ। ਤਿੰਨ ਵਾਰ ਆਖਿਆ। ਵਧਾਈ ਕਿਸ ਗੱਲ ਦੀ? ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜੋ ਬਾਜੀ ਜਿੱਤ ਕੇ ਜਾਂਦੇ ਉਹਨਾਂ ਦੀ ਮਹਾਰਾਜ ਕਹਿੰਦੇ ਵਧਾਈ ਦਿੱਤੀ ਜਾਂਦੀ ਆ।
ਹੁਣ ਮਾਪਿਆਂ ਨੇ ਭੇਜਿਆ ਹੋਵੇ ਪੁੱਤਰ ਨੂੰ ਕੈਨੇਡਾ, ਅਮਰੀਕਾ ਜਾਂ ਕਿਤੇ ਖੇਤ 'ਚ, ਤੇ ਕਮਾਈ ਕਰਕੇ ਆਵੇ ਤੇ ਖੁਸ਼ੀ ਨਾਲ ਆਉਂਦਾ ਤੇ ਵਧਾਈ ਦੇਈਦੀ, ਵਧਾਈ ਹੋਵੇ ਪੁੱਤ, ਤੂੰ ਬਾਜੀ ਜਿੱਤ ਆਇਆ। ਤੇ ਜੇ ਸਾਰਾ ਧਨ ਹੀ, ਸਵਾਸਾਂ ਰੂਪੀ ਧਨ ਹੀ ਗਵਾ ਕੇ ਗਿਆ ਤੇ ਫਿਰ ਅੱਗੋਂ ਕੀ ਹੋਣਾ? ਇਹ ਜੁਗਤੀ ਦੱਸੀ ਕਿ ਜਪਜੀ ਸਾਹਿਬ ਦਾ ਪਾਠ ਸੁਣਨ ਦਾ ਮਤਲਬ ਕੀ ਸੀ? ਅੰਤ ਕਾਲ ਜੋ ਨਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੇ ਹਿਰਦੇ ਵਸੈ। ਹੁਣ ਬਾਬਾ ਬੁੱਢਾ ਸਾਹਿਬ ਨੂੰ ਸ਼ਹਿਨਸ਼ਾਹ ਨੇ ਆਪਣੇ ਹੱਥੀਂ ਇਸ਼ਨਾਨ ਕਰਾਇਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ। ਔਰ ਜਦੋਂ ਅਰਥੀ ਚੁੱਕਣ ਲੱਗੇ ਨਾ ਬਾਬਾ ਬੁੱਢਾ ਸਾਹਿਬ ਦੀ, ਅਗਲੇ ਪਾਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੋਢਾ ਲਾਇਆ। ਲੈ ਮੇਰੇ ਬਾਬਾ ਬੁੱਢਿਆ, ਸਰੀਰ 'ਚ ਰਹਿੰਦਿਆਂ ਮੋਢਾ ਨਹੀਂ ਲਾਉਣ ਦਿੱਤਾ, ਅੱਜ ਤੇ ਲਾ ਲੈਣ ਦਿਓ। ਅੱਜ ਮੋਢਾ ਲਾਇਆ ਤੇ ਆਪ ਜਾ ਕੇ ਆਪਣੇ ਹੱਥੀਂ ਚਿਖਾ ਚਿਣੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਤੇ ਜਿਹੜੀ ਬਾਬਾ ਬੁੱਢਾ ਸਾਹਿਬ ਦਾ ਸਰੀਰ ਸੀ ਨਾ, ਐਦਾਂ ਕਰਕੇ ਦੋਵਾਂ ਹੱਥਾਂ ਦੇ ਨਾਲ, ਦੋਵਾਂ ਹੱਥਾਂ ਤੇ ਚੁੱਕਿਆ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਦੋਵਾਂ ਹੱਥਾਂ ਨਾਲ ਚੁੱਕ ਕੇ ਚਿਖਾ ਤੇ ਰੱਖਿਆ। ਚਿਖਾ ਉੱਪਰ ਧਰੀ ਜਬ ਬੁੱਢੇ ਦੇਹ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨੈਣੋਂ ਚੱਲਿਓ ਨੀਰ ਅਸਨੇਹ। ਅੱਜ ਕੋਈ ਘਰ ਦਾ ਜੀ ਚੜ੍ਹਾਈ ਕਰ ਜੇ ਤੇ ਕਿਸੇ ਦੇ ਅੱਖ ਚੋਂ, ਨੇਤਰ ਚੋਂ ਜਲ ਵਹਿ ਜੇ ਨਾ ਇੱਕ ਅੱਧਾ ਅੱਥਰੂ, ਤੇ ਬੜਾ ਕੱਟੜਪੰਥੀ ਵਾਲੇ ਕਹਿਣਗੇ, ਲਓ ਜੀ, ਫਲਾਣੇ ਦਾ ਪਿਓ ਮਰਿਆ, ਉਹ ਰੋਂਦਾ ਸੀ, ਵੱਡਾ ਆਇਆ ਗੁਰਸਿੱਖ, ਮਾਂ ਮਰੀ, ਉਹ ਰੋਂਦਾ ਸੀ। ਗੁਰਮੁਖ ਪਿਆਰਿਓ, ਇਹ ਪਿਆਰ ਦਾ, ਵਿਰਾਗ ਦਾ ਨੀਰ ਆ ਹੀ ਜਾਂਦਾ। ਗੁਰਮਤਿ ਦੇ ਅੰਦਰ ਕਿੱਥੇ ਲਿਖਿਆ ਵੀ ਤੁਸੀਂ ਰੋਣਾ ਨਹੀਂ ਆ? ਰੋਣ ਦਾ ਭਾਵ ਜਿਹੜਾ ਗੁਰਬਾਣੀ 'ਚ ਮਹਾਰਾਜ ਨੇ ਆਖਿਆ, ਪਿੱਛੋਂ ਰੋਇਓ ਨਾ, ਕੀਰਤਨ ਕਰਿਓ ਆਖਿਆ, ਉਹਦਾ ਭਾਵ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਨਾ, ਗਾਉਣ ਵਾਲੀਆਂ ਸੱਦਦੇ ਆ, ਇੱਦਾਂ ਰੋਣ ਵਾਲੇ ਸੱਦਦੇ ਹੁੰਦੇ ਸੀ। ਪਹਿਲਾਂ ਮਕਾਨ ਆਉਣੀ, ਕਹਿਣਾ ਫਲਾਨੀ ਨੂੰ ਸੱਦ ਕੇ ਲਿਆਓ, ਉਹਨੂੰ ਵਾਹਵਾ ਰੋਣਾ ਆਉਂਦਾ। ਰੋਣਾ ਕੀ, ਅੱਖਾਂ 'ਚ ਅੱਥਰੂ ਨਹੀਂ ਆਉਣਾ, ਜਿੱਦਾਂ ਗੀਤ ਗਾਈਦੇ ਇੱਦਾਂ ਉਹਨਾਂ ਉੱਚੀ ਉੱਚੀ ਵੈਣ ਪਾਉਣੇ, ਵੇ ਤੂੰ ਚੰਗਾ ਹੁੰਦਾ ਸੀ, ਵੇ ਤੂੰ ਤੁਰ ਗਿਆ, ਵੇ ਤੂੰ ਸਭ ਕੁਝ ਛੱਡ ਕੇ ਤੁਰ ਗਿਆ। ਇਹਨਾਂ ਚੀਜ਼ਾਂ ਦੀ ਮਨਾਹੀ ਆ, ਵਿਰਾਗ ਕਰਨ, ਰੌਲਾ ਪਾਉਣ ਦੀ, ਜ਼ਮੀਨ ਤੇ ਲੇਟਣ ਦੀ, ਤਮਾਸ਼ੇ ਕਰਨ ਦੀ।
ਹੁਣ ਜਦੋਂ ਕਿਸੇ ਨੂੰ, ਬੱਚੇ ਨੂੰ ਮਾਂ ਪਿਓ ਨੇ ਪਾਲਿਆ ਹੋਵੇ ਤੇ ਜਦੋਂ ਮਾਂ ਪਿਓ ਚੱਲਣ ਤੇ ਉਦੋਂ ਅੱਖਾਂ 'ਚ ਅੱਥਰੂ ਆਉਣਾ, ਵਿਰਾਗ ਆਉਣਾ ਤੇ ਸੁਭਾਵਿਕ ਆ। ਜੇ ਕੋਈ ਨਾ ਰੋਵੇ ਨਾ ਕਈ ਵਾਰ ਤੇ ਡਾਕਟਰ ਕਹਿਣਗੇ ਇਹਨੂੰ ਰਵਾਓ, ਇਹ ਸਦਮੇ 'ਚ ਨਾ ਚਲਿਆ ਜਾਵੇ। ਕਹਿੰਦੇ ਨਾ ਡਾਕਟਰ, ਰਵਾਓ ਇਹਨੂੰ ਕਿ ਇਹਦਾ ਕਦੀ ਦੇਖ ਲਓ, ਜਦੋਂ ਬੰਦਾ ਰੋ ਲੈਂਦਾ ਨਾ, ਅੰਦਰ ਦਾ ਗੁੱਭ ਘੁਲਾਟ ਨਿਕਲ ਜਾਂਦਾ, ਫਿਰ ਮਾਈਂਡ ਜਿਹੜਾ ਉਹਦਾ ਥੋੜ੍ਹਾ ਰਿਲੈਕਸ ਹੋ ਜਾਂਦਾ। ਹੁਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਜਦੋਂ ਬਾਬਾ ਬੁੱਢਾ ਸਾਹਿਬ ਦੀ ਦੇਹ ਉਹਨਾਂ ਚਿਖਾ ਤੇ ਰੱਖੀ ਆ, ਚਿਖਾ ਤੇ, ਉਹਨਾਂ ਨੂੰ ਸਾਰੀ ਪਿਕਚਰ ਨਹੀਂ ਯਾਦ ਆਈ ਹੋਵੇਗੀ ਕਿ ਮੇਰੇ ਮਾਤਾ ਜੀ ਗਏ ਸੀ ਅਰਦਾਸ ਕਰਾਉਣ ਪੁੱਤਰ ਦੀ ਦਾਤ ਦੀ। ਪਿਤਾ ਜੀ ਨੇ ਮੇਰੀ ਉਂਗਲੀ ਫੜ ਕੇ ਬਾਬਾ ਬੁੱਢਾ ਸਾਹਿਬ ਦੇ ਹੱਥ 'ਚ ਫੜਾ ਕੇ ਆਖਿਆ ਸੀ, ਇਹਨਾਂ ਨੂੰ ਸ਼ਸਤਰ ਤੇ ਸ਼ਾਸਤਰ ਵਿੱਦਿਆ ਦੋਨੇ ਸਿਖਾਉਣੀਆਂ। ਤੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬਾਬਾ ਬੁੱਢਾ ਸਾਹਿਬ ਨੇ ਸ਼ਸਤਰ ਤੇ ਸ਼ਾਸਤਰ ਵਿੱਦਿਆ ਦੋਵੇਂ ਸਿਖਾਈਆਂ ਹੋਣਗੀਆਂ, ਉਹ ਸਾਰਾ ਸੀਨ ਯਾਦ ਆਇਆ ਹੋਣਾ। ਚਿਖਾ ਉੱਪਰ ਧਰੀ ਜਾ ਬੁੱਢੇ ਦੇਹ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨੈਣੋਂ ਚੱਲਿਓ ਨੀਰ ਅਸਨੇਹ। ਅਸਨੇਹ ਪਿਆਰ ਦਾ, ਵਿਰਾਗ ਦਾ ਨੀਰ ਨੇਤਰਾਂ ਚੋਂ ਵਹਿ ਤੁਰਿਆ। ਸੋ ਗੁਰਮੁਖ ਪਿਆਰਿਓ, ਅਸੀਂ ਬੜੇ ਸੰਖੇਪ ਜਿਹੇ ਸਮੇਂ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਇਤਿਹਾਸ ਦੀ ਵਿਚਾਰ ਕੀਤੀ ਆ। ਅਧੂਰਿਆਂ ਦੀ ਵਿਚਾਰ, ਸੌਰੀ, ਪੂਰਿਆਂ ਦੀ ਵਿਚਾਰ ਅਧੂਰੇ ਕੀ ਕਰ ਸਕਦੇ ਆ? ਉਹ ਤੇ ਪੂਰੇ ਸਨ, ਉਹ ਤੇ ਪੂਰੀ ਬਾਜੀ ਜਿੱਤ ਕੇ ਗਏ ਸੰਸਾਰ ਤੋਂ। ਤੇ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ 98 ਸਾਲ ਦੇ ਗ੍ਰੰਥੀ ਬਣਦੇ ਆ। 125 ਸਾਲ 6 ਮਹੀਨੇ ਕਰੀਬ ਆਰਜ਼ੂ ਹੈ ਬਾਬਾ ਜੀ ਦੀ, ਸੰਸਾਰੀ ਆਰਜ਼ੂ। ਔਰ ਛੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਆ। ਪੰਜ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ ਬਾਬਾ ਬੁੱਢਾ ਸਾਹਿਬ ਜੀ ਨੇ। ਔਰ ਉਹਨਾਂ ਮਹਾਂਪੁਰਸ਼ਾਂ ਦੀ, ਬਜ਼ੁਰਗਾਂ ਦੀ ਅਸੀਂ ਤੇ ਇਹੀ ਅਰਦਾਸ ਕਰਾਂਗੇ, ਬਾਬਾ ਬੁੱਢਾ ਜੀਓ ਤਰਸ ਕਰਿਓ। ਗੁਰੂ ਨੇ ਤਰਸ ਕਰਕੇ ਆਪ ਜੀ ਵਾਲੇ ਸਥਾਨ ਦੀਆਂ ਡਿਊਟੀਆਂ ਦਿੱਤੀਆਂ ਗੁਰੂ ਕੇ ਵਜ਼ੀਰ ਦੀਆਂ। ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਿਓ। ਧੰਨ ਗੁਰੂ ਹਰਗੋਬਿੰਦ ਸਾਹਿਬ, ਜਿੱਦਾਂ ਬਾਬਾ ਬੁੱਢਾ ਸਾਹਿਬ ਦੇ ਸੀਸ ਤੇ ਹੱਥ ਧਰਿਆ ਨਾ, ਜਿੱਦਾਂ ਕਿਰਪਾ ਕਰਕੇ ਆਪ ਨੇ ਗੁਰੂ ਕੇ ਵਜ਼ੀਰ ਬਣਾਇਆ, ਐਵੇਂ ਜਪ ਤਪ ਬਖਸ਼ੋ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੋ, ਸਵਾਸ ਸਵਾਸ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਮਹਾਰਾਜ ਸੱਚੇ ਪਾਤਸ਼ਾਹ ਆਪ ਵਿੱਚ ਵਰਤ ਕੇ ਆਪਣੇ ਦਰਬਾਰਾਂ ਦੇ ਕਾਰਜ ਆਪ ਚੜ੍ਹਦੀਆਂ ਕਲਾ ਦੇ ਵਿੱਚ ਕਰਵਾ ਲੈਣੇ। ਬਾਬਾ ਬੁੱਢਾ ਜੀ ਵਾਲੇ ਖਜ਼ਾਨੇ ਦੇ ਵਿੱਚੋਂ ਸਾਡਾ ਨਿਮਾਣਿਆਂ ਦਾ ਜੀਵਨ ਵੀ ਬਖਸ਼ਿਸ਼ ਕਰਨਾ ਮਹਾਰਾਜ ਸੱਚੇ ਪਾਤਸ਼ਾਹ, ਰਹਿਮਤਾਂ ਵਰਤਾਉਣੀਆਂ, ਇਹੀ ਅਰਦਾਸ ਹੈ। ਸੋ ਸਤਿਗੁਰ ਮਹਾਰਾਜ ਕਿਰਪਾ ਕਰਨ, ਸਾਡੇ ਗ੍ਰੰਥੀਆਂ ਵਾਸਤੇ ਧਰੂ ਤਾਰੇ ਹਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ।
ਜਦੋਂ ਕਿਤੇ ਸਿੱਖੀ ਤੋਂ ਮਨ ਕਿਸੇ ਦਾ ਡੋਲੇ ਨਾ, ਤੇ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਜੀਵਨ ਪੜ੍ਹ ਲਿਓ, ਸ਼ਹਾਦਤ ਦੇ ਧਰੂ ਤਾਰੇ ਹਨ ਭਾਈ ਮਨੀ ਸਿੰਘ ਜੀ। ਜਦੋਂ ਕਿਤੇ ਚਿੱਤ 'ਚ ਖਿਆਲ ਆਵੇ ਨਾ ਸਾਇੰਸ ਬੜੀ ਤਰੱਕੀ ਕਰ ਗਈ ਆ, ਉਦੋਂ ਧਿਆਨ ਮਾਰਿਓ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਵੱਲ, ਕਿ ਜਿੱਥੇ ਸਾਇੰਸ the and ਹੁੰਦਾ ਉੱਥੇ ਬਾਬੇ ਨਾਨਕ ਦੇ ਘਰ ਦੀ ਸਾਇੰਸ ਦੀ ਸ਼ੁਰੂਆਤ ਹੁੰਦੀ ਆ। ਅੱਜ ਕੋਈ ਅੰਗ ਟੁੱਟ ਜਾਵੇ ਤੇ ਬੰਦੇ ਨੂੰ ਬੰਦਾ ਬੋਲ ਨਹੀਂ ਸਕਦਾ, ਪਰ ਇੱਥੇ ਧੜ ਤੋਂ ਸੀਸ ਵੀ ਅਲੱਗ ਹੋ ਗਿਆ ਤਾਂ ਵੀ ਮੀਲਾਂ ਤੱਕ ਖੰਡਾ ਵਾਹੀ ਜਾਂਦੇ ਆ। ਸੋ ਸਤਿਗੁਰ ਮਹਾਰਾਜ ਕਿਰਪਾ ਕਰਨ। ਕੋਟਾਨ ਕੋਟ ਨਮਨ ਹੈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਸਤਿਗੁਰ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਕਿਰਪਾ ਕਰਕੇ ਸਾਡੇ ਵਰਗੇ ਨਿਮਾਣਿਆਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਾਲੇ ਸਥਾਨ ਤੇ ਆਪਣੇ ਚਰਨਾਂ 'ਚ ਜਗ੍ਹਾ ਦਿੱਤੀ ਹੋਈ ਹੈ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।